पियो दादे का खोल खजाना मेरे मन साहिब श्री गुरु ग्रंथ साहब जी महाराज की रूहानियतोदा निघ पा रहे बहुत ही सत्कारयोग महापुरुष सिंह साहब सतकार बाबा अवतार सिंह साहब जी गुरु रूप गुरु प्यारी साह संगत जीओ ਹੋ ਗੱਜ-ਵੱਜ ਕੇ ਫਤਿਹ ਦੀ ਸਾਂਝ ਪਾਈਏ ਜੀ ਅਖਵਾਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੰਚ ਤੋਂ ਸ਼ਹੀਦਾਂ ਦੇ ਸ਼ਹਾਦਤ ਦੀਆਂ ਬਾਤਾਂ ਪਾਈਆਂ ਜਾ ਰਹੀਆਂ ਹਨ ਸ਼ਹੀਦ ਭਾਈ ਗਜਿੰਦਰ ਸਿੰਘ ਜੀ ਨੂੰ ਸਮਰਪਿਤ ਅੱਜ ਦਾ ਇਹ ਸਵਾਗਤ ਮੈਨੇਜਮੈਂਟ ਗੁਰਦੁਆਰਾ ਸਾਹਿਬ ਵੱਲੋਂ ਕਰਵਾਇਆ ਜਾ ਰਿਹਾ ਹੈ ਜੋ ਬਹੁਤ ਮਨ ਨੂੰ ਸਕੂਨ ਦੇਣ ਵਾਲੀ ਗੱਲ ਹੈ ਪਾਈ ਗਜਿੰਦਰ ਸਿੰਘ ਜੀ ਉਹਨਾਂ ਦੀ ਇੱਕ ਹੱਥ ਲਿਖਤ ਕਿਤਾਬ ਕਿਉਂਕਿ ਬੜੇ ਸੋਹਣੇ ਲਿਖਾਰੀ ਰਹੇ ਨੇ ਮੈਂ ਪਿਛਲੇ ਕੁਝ ਸਾਲਾਂ ਦੇ ਵਿੱਚ ਉਹ ਪੜੀ ਕਵਿਤਾ ਦੇ ਰੂਪ ਵਿੱਚ ਉਹਨਾਂ ਨੇ ਆਪਣੀ ਸਾਰੀ ਜੀਵਨੀ ਆਪਣੇ ਬਲਬਲੇ ਆਪਣੇ ਦਰਦ ਆਪਣੇ ਭਾਵ ਆਪਣੀ ਕਲਮ ਤੋਂ ਬਿਆਨ ਕੀਤੇ ਹਨ ਜਿਵੇਂ ਜਿਵੇਂ ਉਹ ਕਿਤਾਬ ਦੀਆਂ ਕਵਿਤਾਵਾਂ ਪੜ੍ਹੀਏ ਪੜ੍ਹਦੇ ਆ ਇਸ ਤਰ੍ਹਾਂ ਲੱਗਦਾ ਹੈ ਕਿ ਭਾਈ ਗਜਿੰਦਰ ਸਿੰਘ ਜੀ ਆਪਣੇ ਦਿਲ ਦੀ ਹੂਕ ਕੌਮ ਦਾ ਪਿਆਰ ਜਿਹੜਾ ਹੈ ਉਹ ਅਖਰੀ ਰੂਪ ਵਿੱਚ ਕਲਮਬੰਦ ਕਰ ਰਿਹਾ ਹੈ ਨਿਰਸੱਦ ਦੇ ਬੜਾ ਔਖਾ ਹੁੰਦਾ ਹੈ ਘਰ-ਬਾਰ ਛੱਡ ਕੇ ਸਮਰਪਿਤ ਹੋ ਜਾਣਾ ਰੋਮ-ਰੋਮ ਕਰਕੇ ਕੌਮ ਨੂੰ ਸਮਰਪਿਤ ਹੋ ਜਾਣਾ ਪਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਦੀ ਕੌਮ ਆ ਉਹਦੇ ਯੋਧਿਆਂ ਨੇ ਇਹ ਬਾਣੀ ਆਈ ਮੈਂ ਮਹਿਸੂਸ ਕਰ ਸਕਦੀ ਆ ਉਹ ਪੀੜ ਔ ਤੜਪ ਜਿਹੜੀ ਅੱਜ ਉਹਨਾਂ ਦੀ ਬੇਟੀ ਤੇ ਬੀਤਦੀ ਹੋਣੀ ਆ ਕਿਉਂਕਿ ਬੱਚੀ ਦੇ ਮਾਤਾ ਜੀ ਦਾ ਵੀ ਮੈਂ ਕਹਿੰਨੀ ਉਹ ਵੀ ਸ਼ਹਾਦਤ ਹੈ ਕਿਉਂਕਿ ਸ਼ਹੀਦ ਹੋਣ ਵਾਲਾ ਮੈਂ ਗੁਰੂ ਸਾਹਿਬ ਜੀ ਦੀ ਹਜ਼ੂਰੀ ਵਿੱਚ ਕੋਈ ਆਤਕਥਨੀ ਨਾ ਕਰ ਜਾਵਾਂ ਸ਼ਹੀਦ ਹੋਣ ਵਾਲੇ ਜਿਹੜੇ ਨੇ ਉਹ ਵੱਖਰੀਆਂ ਰੂਹਾਂ ਗੁਰੂ ਸਾਹਿਬ ਵੱਲੋਂ ਉਹਨਾਂ ਦੀ ਡਿਊਟੀ ਲੱਗੀ ਹੁੰਦੀ ਹੈ ਉਹ ਕੌਮ ਨੂੰ ਪਰਣਾਏ ਹੁੰਦੇ ਨੇ ਆਪਣਾ ਆਪ ਕੌਮ ਤੋਂ ਕੁਰਬਾਨ ਕਰ ਜਾਂਦੇ ਨੇ ਔਰ ਸਰੀਰਕ ਰੂਪ ਦੇ ਵਿੱਚ ਇਸ ਦੁਨੀਆ ਤੋ ਲੇਪਤ ਹੋ ਜਾਂਦੇ ਹਨ ਭਾਵੇਂ ਸ਼ਹੀਦ ਹਮੇਸ਼ਾ ਅਮਰ ਨੇ ਪਰ ਮਗਰੋਂ ਜੋ ਪਰਿਵਾਰ ਤੇ ਬੀਤਦੀ ਐ ਜੋ ਜਿਵੇਂ ਜਿਵੇਂ ਖੂਨ ਦਾ ਰਿਸ਼ਤਾ ਹੁੰਦਾ ਕਿਉਂਕਿ ਮੈਂ ਆਪਣੀ ਮਾਤਾ ਜੀ ਨੂੰ ਵੱਡੀ ਸੀ ਪਰਿਵਾਰ ਦੇ ਵਿੱਚੋਂ ਤਾਂ ਮੈਂ ਦੇਖਿਆ ਉਹਨਾਂ ਦਾ ਦਰਦ ਤਰਲੋਚਨ ਸਿੰਘ ਸਾਡੇ ਦੋਵਾਂ ਭੈਣਾਂ ਤੋਂ ਛੋਟਾ ਸੀ ਉਹਦਾ ਜਨਮ 2 ਮਹੀਨੇ ਬਾਅਦ ਹੋਇਆ ਤਾਂ ਉਸ ਸਮੇਂ ਉਹਨਾਂ ਦੀ ਹਾਲਾਤ ਜੂਨ 1984 ਦੇ ਵਿੱਚ ਮੈਨੂੰ ਇਹ ਲੱਗਦਾ ਹੈ ਕਿ ਉਹਨਾਂ ਦੀ ਰੋਚੀ ਦੀ ਹੁੰਦੀ ਸੀ ਸਰਕਾਰਾਂ ਜਦੋਂ ਵੈਰੀ ਹੋਣ ਵੱਡੇ ਮਹਾਪੁਰਸ਼ਾਂ ਦਾ ਆਪਣਾ ਸਰਕਲ ਸੀ ਦਮਦਮੀ ਟਕਸਾਲ ਦੀਆਂ ਸਵਾਵਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਰਪਾ ਕਰਕੇ ਇਸ ਪਰਿਵਾਰ ਦੀ ਝੋਲੀ ਵਿੱਚ ਬਖਸ਼ਿਸ਼ ਕੀਤੀਆਂ ਸਨ ਉਹਨਾਂ ਨੇ ਅਰਦਾਸ ਬੇਨਤੀ ਕਰਕੇ ਕਲਗੀਆਂ ਵਾਲੇ ਸੱਚੇ ਪਾਤਸ਼ਾਹ ਦੇ ਅੱਗੇ ਆਪਣੇ ਪੁੱਤਰ ਲਈ ਸ਼ਹਾਦਤ ਹੀ ਮੰਗ ਕੀਤੀ ਸੀ ਔਰ ਉਹਨਾਂ ਦੇ ਬਚਨ اٹਲ ਸਨ ਜਦੋਂ ਉਹ ਵੇਲਾ ਆਇਆ ਉਹ ਸਮਾਂ ਬੜਿਆ ਜਦੋਂ ਮਹਾਪੁਰਸ਼ਾਂ ਦੀਆਂ ਅਰਦਾਸਾਂ ਪੂਰੀਆਂ ਹੋਣੀਆਂ ਸਨ ਕਿਉਂਕਿ ਉਹਨਾਂ ਨੇ ਕਿਹਾ ਸੀ ਕਲਗੀਆਂ ਵਾਲੇ ਸੱਚੇ ਪਾਤਸ਼ਾਹ ਤੂੰ ਧਾਨਿਆ ਤੇਰੇ ਚਾਰ ਸੁਪੁੱਤਰ ਤੇ ਚਾਰੇ ਸਾਡੇ ਤੋਂ ਵਾਰ ਦਿੱਤੇ ਇੱਕ ਵੀ ਲਕੋ ਕੇ ਨਾ ਰੱਖਿਆ ਸੱਚੇ ਪਿਤਾ ਵਾਹਿਗੁਰੂ ਕੌਮ ਦੀਆਂ ਨੀਹਾਂ ਦੇ ਵਿੱਚ ਪੁੱਤਰਾਂ ਦਾ ਖੂਨ ਪਾਇਆ ਮੈਂ ਤੇ ਤੇਰਾ ਗਰੀਬ ਸੇਖਾ ਮੈਂ ਤੇਰੀ ਬਰਬਦੀ ਵੀ ਕਰ ਸਕਦਾ ਕਲਗੀਆਂ ਵਾਲਿਆ ਮੇਰੇ ਦੋ ਸੁਪੁੱਤਰ ਇੱਕ ਸੁਪੁੱਤਰ ਆਪਣੀ ਕੌਮ ਦੇ ਲਈ ਖੇ ਲਾ ਲਈ ਤੇ ਜਦੋਂ 6 ਜੂਨ ਦਾ ਸਮਾਗਮਾਂ ਬੜਿਆਂ ਬਹੁਤ ਘਾਟੇ ਸੰਗਤ ਜਾਣਦੀ ਹੈ ਕਿਉਂਕਿ ਮੈਂ 40 ਸਾਲਾਂ ਜੋ ਮਨਾਏ ਜਾ ਰਹੇ ਬਲੂ ਸਟਾਰ ਆਪਰੇਸ਼ਨ ਦੀ ਉੱਥੇ ਸੰਗਤਾਂ ਨੇ ਯਾਦ ਕੀਤਾ ਉਹਨਾਂ ਸਮਾਗਮਾਂ ਵਿੱਚ ਹਿੱਸਾ ਲੈਣ ਲਈ ਇਸ ਦਰਦੀ ਤੇ ਪਹੁੰਚੀ ਹਾਂ ਅੱਜ ਕੱਲ ਦੀ ਪੀੜ੍ਹੀ ਕਿਉਂਕਿ ਨੌਜਵਾਨੀ ਜਿਹੜੀ ਪੜਨ ਪੜਾਉਣ ਤੋਂ ਥੋੜਾ ਜਿਹਾ ਕਤਰੌਂਦੀ ਹੈ ਸੋਸ਼ਲ ਮੀਡੀਆ ਦਾ ਯੋਗ ਹੈ ਬਹੁਤ ਘੱਟ ਅੱਜਕੱਲ ਦੀ ਪੀੜ੍ਹੀ ਨੂੰ ਇਹ ਪਤਾ ਕਿ ਭਾਈ ਸਾਹਿਬ ਭਾਈ ਅਮਰੀਕ ਸਿੰਘ ਅਤੇ ਸੰਤ ਜਾਨੀ ਜਰਨੈਲ ਸਿੰਘ ਖਾਲਸਾ ਦੇ ਨਾਲ ਜੋ ਹਥਿਆਰਬੰਦ ਸਿਰ ਤਲੀ ਤੇ ਰੱਖ ਕੇ ਜੋ ਨੌਜਵਾਨ ਫਿਰਦੇ ਸਨ ਜੋ ਰਹਿੰਦੇ ਸਨ ਉੱਥੇ ਕੈਂਪਸ ਦੇ ਵਿੱਚ ਜੋ ਸੰਘਰਸ਼ ਵਿੱਚ ਯੋਗਦਾਨ ਪਾਉਂਦੇ ਸਨ ਉਹ ਕੋਈ ਵੇਲਣਾ ਦਾ ਜਥਾ ਨਹੀਂ ਸੀ ਉਹ ਉੱਚ ਲੈਵਲ ਦੇ ਅਕੈਡਮਿਕਸ਼ਨ ਵੀ ਸਨ ਉਹ ਚੰਗੀ ਮੈਨੇਜਮੈਂਟ ਕਰਨਾ ਵੀ ਜਾਣਦੇ ਸਨ ਕਿਸੇ ਵੀ ਮੰਚ ਦੇ ਉੱਤੇ ਸਰਕਾਰ ਨੂੰ ਮੂੰਹ ਤੋੜਵਾ ਜਵਾਬ ਵੀ ਦੇਣਾ ਜਾਣਦੇ ਸਨ ਤੇ ਆਪਣੇ ਹੱਕਾਂ ਪ੍ਰਤੀ ਵੀ ਜਾਗਰੂਕ ਸਨ ਭਾਈ ਸਾਹਿਬ ਭਾਈ ਅਮਰੀਕ ਸਿੰਘ ਜੀ ਜਿੱਥੇ 올 ਇੰਡੀਆ ਸਟੂਡੈਂਟ ਫੈਡਰੇਸ਼ਨ ਜਿਹੜੀ ਉਹਨਾਂ ਤੋਂ ਪਹਿਲਾਂ ਇੱਕ ਕਾਗਜ਼ਾ ਤੱਕ ਸੀਮਤ ਰਹਿ ਗਈ ਸੀ ਜਦੋਂ ਉਹਨਾਂ ਨੂੰ ਟੈਗੋਰ ਥੀਏਟਰ ਦਿੱਲੀ ਵਿੱਚ ਸਰਬਸੰਮਤੀ ਨਾਲ ਪ੍ਰਧਾਨ ਬਣਾਇਆ ਗਿਆ ਕਿਉਂਕਿ ਜਿਹੜੇ ਜਗਮੀਤ ਸਿੰਘ ਬਰਾੜ ਰਾਜਨੀਤਿਕ ਨੇ ਉਹਨਾਂ ਦੇ ਪਿਤਾ ਸਰਦਾਰ ਗੁਰਮੀਤ ਸਿੰਘ ਜੀ ਮਨਿਸਟਰ ਜਦੋਂ ਉਹਨਾਂ ਨੂੰ ਪਤਾ ਲੱਗਿਆ ਕਿ ਫੈਡਰੇਸ਼ਨ ਦਾ ਜਰਨਲ اجلاس ਹੋ ਰਿਹਾ ਤਾਂ ਉਹਨਾਂ ਨੇ ਇੱਕ ਸਲਾਹ ਦਿੱਤੀ ਸੀ ਇਕੱਠੇ ਕਰਕੇ ਮੁਖੀਆਂ ਨੂੰ ਕਹਿਣ ਲੱਗੇ ਜੇ ਫੈਡਰੇਸ਼ਨ ਦੇ ਵਿੱਚ ਕੋਈ ਜਾਨ ਪਾਉਣੀ ਚਾਹੁੰਦੇ ਹੋ ਕੋਈ ਗੱਲ ਬਣਾਉਣੀ ਚਾਹੁੰਦੇ ਹੋ ਤਾਂ ਸੰਤ ਕਰਤਾਰ ਸਿੰਘ ਦੇ ਸੁਪੁੱਤਰ ਭਾਈ ਅਮਰੀਕ ਸਿੰਘ ਨੂੰ ਪ੍ਰਧਾਨ ਬਣਾਓ ਮੇਰਾ ਵਿਚਾਰ ਹੈ ਸਰਬਸੰਮਤੀ ਨਾਲ ਫੈਸਲਾ ਹੋਇਆ ਪ੍ਰਧਾਨ ਚੁਣੇ ਗਏ ਟੈਗੋਰ ਥੀਟਰ ਚੰਡੀਗੜ੍ਹ ਦੇ ਵਿੱਚ ਤੇ ਐਸੀ ਕਿਰਪਾ ਕੀਤੀ ਗੁਰੂ ਸੱਚੇ ਪਾਤਸ਼ਾਹ ਨੇ ਕਿ ਫੈਡਰੇਸ਼ਨ ਸਿੱਖ ਕੌਮ ਦਾ ਹਰਿਆਵਲ ਦਸਤਾ ਬਣ ਗਿਆ ਯੂਨੀਵਰਸਿਟੀਆਂ ਕਾਲਜਾਂ ਵਿੱਚ ਨਾ ਕੇਵਲ ਪੰਜਾਬ ਬਲਕਿ ਬਾਕੀ ਸਟੇਟਾਂ ਦੇ ਵਿੱਚ ਵੀ ਰਜਿਸਟ੍ਰੇਸ਼ਨ ਔਨ ਰਿਕਾਰਡ ਹੋਣ ਲੱਗੀ 1983 ਦਾ ਜੀ ਜੋ ਔਨ ਰਿਕਾਰਡ ਅੰਕੜੇ ਬੋਲਦੇ ਨੇ ਰਸੀਦ ਕੱਟ ਕੇ ਜਿਹੜੀ ਮੈਂਬਰਸ਼ਿਪ ਆ ਫੈਡਰੇਸ਼ਨ ਦੀ ਸੀ ਸਾਢੇ 3 ਲੱਖ ਤੋਂ ਉੱਪਰ ਟੱਪ ਚੁੱਕੀ ਸੀ ਇਹ ਔਨ ਰਿਕਾਰਡ ਨੇ ਜਿਹੜੀ ਅਨੋਫੀਸ਼ੀਅਲੀ ਮੈਂਬਰਸ਼ਿਪ ਜਾਂ ਉਹਨਾਂ ਦੀ ਪਾਰਟਿਸਪੇਸ਼ਨ ਸੀ ਫੈਡਰੇਸ਼ਨ ਦੀ ਉਹਦੇ ਅੰਕੜੇ ਤਾਂ ਬਹੁਤ ਵੱਡੇ ਪਹੁੰਚ ਗਏ ਸਨ ਕਿਉਂਕਿ ਉਸ ਸਮੇਂ ਤੇ ਧਰਮ ਯੋਧ ਮੋਰਚਾ ਜਦੋਂ ਬਾਬਾ ਠਾਰਾ ਸਿੰਘ ਜੀ ਦੇ ਨਾਲ ਮੇਰੇ ਸਤਕਾਰਯੋਗ ਪਿਤਾ ਜੀ ਨਜਾਇਜ਼ ਤੌਰ ਤੇ ਗ੍ਰਿਫਤਾਰ ਕੀਤੇ ਹੋਏ ਸਿੰਘਾਂ ਦੇ ਕੇਸਾਂ ਦੀ ਪੈਰਵਾਹੀ ਕਰਨ ਲਈ ਕਚਹਿਰੀਆਂ ਵਿੱਚ ਜਾਂਦੇ ਆ ਤਾਂ ਝੂਠਾ ਕੇਸ ਸਾਜ਼ਿਸ਼ ਦਾ ਕੇਸ ਪਾ ਕੇ ਉਹਨਾਂ ਨੂੰ ਅਰੈਸਟ ਕਰ ਲਿਆ ਜਾਂਦਾ ਮਹਾਪੁਰਸ਼ ਉਸ ਸਮੇਂ ਮੈਤੇ ਵਿਖੇ ਸਨ ਦੰਗਮੀ ਟਕਸਾਲ ਦੇ ਹੈੱਡਕੁਆਰਟਰ ਵਿਖੇ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਪਿੰਡਲਾਂ ਵਾਲੇ ਉਹਨਾਂ ਨੂੰ ਬੁਖਾਰ ਸੀ ਇਤੋਂ ਲੈਂਡਲਾਈਨ ਫੋਨ ਹੁੰਦਾ ਸੀ ਉਦੋਂ ਮੇਰੇ ਚਾਚਾ ਜੀ ਨੇ ਲੈਂਡਲਾਈਨ ਫੋਨ ਕੀਤਾ ਮੈਥੇ ਵਿਖੇ ਕੇ ਮਾਹਪੁਰਸ਼ਾਂ ਨੂੰ ਦੱਸੀਏ ਕਿ ਭਾਈ ਅਮਰੀਕ ਸਿੰਘ ਨੂੰ ਅਰੈਸਟ ਕਰ ਲਿਆ ਅਗੋਂ ਗੜਵਾਈ ਸਿੰਘ ਨੇ ਕਿਹਾ ਕਿ ਮਾਹਪੁਰਖਾਂ ਨੂੰ ਜਿਹੜਾ ਉਹਨਾਂ ਦਾ ਸਰੀਰ ਠੀਕ ਨਹੀਂ ਹੈ ਉਹਨਾਂ ਨੂੰ ਬੁਖਾਰ ਹੈ ਤਾਂ ਇਧਰੋਂ ਸੁਨੇਹਾ ਦਿੱਤਾ ਕਿ ਨਹੀਂ ਹੁਣੇ ਗੱਲ ਕਰਾਓ ਕਿਉਂਕਿ ਭਾਈ ਅਮਰੀਕ ਸਿੰਘ ਤੇ ਬਾਬਾ ਧਾਰਾ ਸਿੰਘ ਨੂੰ ਅਰੈਸਟ ਕਰ ਲਿਆ ਮਾਹਪੁਰਸ਼ਾਂ ਨੂੰ ਦੱਸਣਾ ਜ਼ਰੂਰੀ ਹੈ ਹੋਲਡ ਤੇ ਕਰਕੇ ਤਾਂ ਤੁਰੰਤ ਮਾਹਪੁਰਸ਼ਾਂ ਦੇ ਆ ਕੇ ਰিসিਵਰ ਚੁੱਕਿਆ ਤੇ ਪੁੱਛਿਆ ਵੀ ਕੀ ਗੱਲ ਹੋ ਗਈ ਸਿੰਘਾਂ ਨੇ ਅੱਗੋਂ ਦੱਸਿਆ ਕਿ ਭਾਈ ਸਾਹਿਬ ਜੀ ਨੂੰ ਅਰੈਸਟ ਕਰ ਲਿਆ ਬਾਬਾ ਠਾਰਾ ਸਿੰਘ ਜੀ ਨੂੰ ਅਰੈਸਟ ਕਰ ਲਿਆ ਉਸੇ ਹੰਗਾਮੀ ਹਾਲਤ ਵਿੱਚ ਮਹਾਂਪੁਰਸ਼ਾਂ ਨੇ ਆਪਣੇ ਪ੍ਰਵਾਹ ਨਹੀਂ ਕੀਤੀ ਤੁਰੰਤ ਹੀ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਪਹੁੰਚੇ ਸਿੰਘਾਂ ਦੇ ਨਾਲ رائے ਵਿਚਾਰ ਕੀਤੀ ਕਿ ਹੁਣ ਕੀ ਕੀਤਾ ਜਾਵੇ ਕਿ ਸਰਕਾਰ ਇੱਥੋਂ ਤੱਕ ਪਹੁੰਚ ਗਈ ਹੈ ਕਿ ਹੁਣ ਤਾਂ ਸਾਡੇ ਸਾਨੂੰ ਸਿੱਧੇ ਤੌਰ ਤੇ ਹੱਥ ਪਾਉਣਾ ਸ਼ੁਰੂ ਕਰ ਦਿੱਤਾ ਹੈ ਜੋਸ਼ ਵਿੱਚ ਇੰਨੇ ਆਏ ਮਹਾਪੁਰਸ਼ ਇਹਨਾਂ ਨੂੰ ਦੁੱਖ ਲੱਗਿਆ ਕਿਉਂਕਿ ਪਿਆਰ ਬੜਾ ਸਿੱਖਵਾਉਂਦਾ ਦੋਵਾਂ ਦਾ ਆਪਸ ਤੇ ਵਿੱਚ ਕਹਿਣ ਲੱਗੇ ਚਲੋ ਸਾਰੇ ਚੱਲੀਏ ਠਾਣੇ ਨੂੰ ਘੇਰ ਕੇ ਤੇ ਭਾਈ ਮਨੀਕ ਸਿੰਘ ਵਿਚਾਲੇ ਆਈਏ ਇਹਨੇ ਇਮੋਸ਼ਨਲ ਹੋ ਕੇ ਵਾਪਸ ਫਿਰ ਸਿੰਘਾਂ ਨੇ ਬੇਨਤੀ ਕੀਤੀ ਮਹਾਪੁਰਸ਼ਾ ਟਕਰਾਅ ਹੋ ਸਕਦਾ ਕੋਈ ਨੁਕਸਾਨ ਹੋਵੇਗਾ ਸੋ ਆਪਾਂ ਇਹਨੂੰ ਮੋੜ ਵਿਚਾਰ ਲਈਏ ਜੇ ਤੁਸੀਂ ਸਹਿਮਤ ਹੋਵੋ ਮਹਾਪੁਰਸ਼ਾਂ ਤੇ ਫਿਰ ਸਹਿਮਤੀ ਹੋਈ ਤੇ ਮੋਰਚੇ ਦਾ ਆਰੰਭ ਸ਼੍ਰੀ ਅਕਾਲ ਤਖਤ ਸਬਤ ਜਾ ਕੇ ਮਹਾਂਪੁਰਸ਼ ਨੇ ਅਰਦਾਸ ਕਰਕੇ ਧਰਮਯੋਧ ਮੋਰਚੇ ਦਾ ਐਲਾਨ ਕਰ ਦਿੱਤਾ ਭਾਵੇਂ ਬਾਅਦ ਵਿੱਚ ਕਈ ਮੋਰਚਿਆਂ ਦੇ ਵਿੱਚ ਰਲਗੱਡ ਵੀ ਹੋਏ ਉਸ ਮੋਰਚੇ ਦੀ ਲੋਅ ਦੇ ਵਿੱਚ ਜੇਲਾ ਭਰੀਆਂ ਮੈਂ ਵੀ ਛੋਟੀ ਜੀ ਉਦੋਂ ਆਪਣੇ ਦਾਦੀ ਜੀ ਦੇ ਨਾਲ ਇੱਕ ਮੋਰਚੇ ਵਿੱਚ ਗਈ ਕਾਲੀਆਂ ਪੱਟੀਆਂ ਬੰਨ੍ਹ ਕੇ ਰੋਜ਼ 100 100 2 200 ਦੇ ਜੱਤੇ ਮਹਾਂਪੁਰਸ਼ ਮਨਜੀਤ ਸਾਹਿਬ ਤੋਂ ਆਪ ਤੋਰਿਆ ਕਰਦੇ ਸਨ ਔਰ ਜ਼ਿਲ੍ਹਾਂ ਦੇ ਵਿੱਚ ਇੰਨੀ ਥਾਂ ਨਹੀਂ ਸੀ ਬਚੀ ਕਿ ਅਗਲੇ ਜਥੇ ਨੂੰ ਉਹ ਸਰਕਾਰ ਜਿਹੜੀ ਅੰਦਰ ਲੱਖ ਲਵੇ ਹਰ ਸ਼ਹਿਰ ਦਾ ਹਰ ਡਿਸਟ੍ਰਿਕਟ ਦਾ ਜਿਹੜਾ ઠાਣੇ ਜ਼ਿਲ੍ਹਾ ਸੀ ਇੰਨੀਆਂ ਨੱਕੋ ਨੱਕ ਭਰ ਗਿਆ ਸੀ ਕਿ ਪ੍ਰਸ਼ਾਸਨ ਦੇ ਕੰਨਾਂ ਨੂੰ ਹੱਥ ਲੱਗ ਗਏ ਉਹਨਾਂ ਨੇ ਤੰਬੂ ਕਢਾਤਾ ਤਾਣ ਕੇ ਖੁੱਲੀ ਛੂਟ ਦੇ ਦਿੱਤੀ ਸੀ ਸਿੰਘਾਂ ਨੂੰ ਕਿ ਆਪਣਾ ਲੰਗਰ ਪਕਾਓ ਤੇ ਖਾਓ ਸਾਡੇ ਵਿੱਚ ਇੰਨੀ ਸਮਰੱਥਾ ਨਹੀਂ ਕਿ ਅਸੀਂ ਕੌਮ ਦੇ ਇਸ ਜੋਸ਼ ਨੂੰ ਸੰਭਾਲ ਸਕੀਏ ਇੱਕ ਬੰਨੇ ਪੜ ਚੋਲਣ ਦੀ ਗੱਲ ਹੈ ਕਿਉਂਕਿ ਸੈਮੀਨਾਰ ਦੀ ਗੱਲ ਹੋਈ ਮੈਂ ਉਸੇ ਵਿਸ਼ੇ ਤੇ ਆਵਾਂਗੀ ਬੜੀ ਚੰਗੀ ਗੱਲ ਮੈਨੂੰ ਲੱਗੀ ਇੱਕ ਬੰਨੇ ਸਰਕਾਰ ਬਿਨਾ ਕਿਸੇ ਕਾਰਨ ਸਾਡੇ ਆਗੂਆਂ ਨੂੰ ਜੇਲ੍ਹਾਂ ਵਿੱਚ ਤੋਲ ਤੋਲ ਰਹੀ ਹੈ ਕਿ ਇਹ ਰਾਸ਼ਟ੍ਰ ਵਿਰੋਧੀ ਨੇ ਦੇਸ਼த்ਰੋਹੀ ਨੇ ਇਹ ਕਾਨੂੰਨ ਦੇ ਅਗੇਂਸਟ ਨੇ ਭਾਰਤੀ ਸੰਵਿਧਾਨ ਦੀ ਵਿਰੋਧਤਾ ਕਰਦੇ ਨੇ ਇਸ ਕਰਕੇ ਸਰਕਾਰ ਜਿੰਨਾ ਚ ਪਾ ਰਹੀ ਹੈ ਪਰ ਦੂਜੇ ਬੰਨੇ ਗੁਰਦਾਸਪੁਰ ਦੀ ਜੇਲ੍ਹ ਦੇ ਵਿੱਚ ਜਦੋਂ ਜਾ ਕੇ ਵੇਖਿਆ ਗੁਰੂ ਸਾਹਿਬ ਜੀ ਦਾ ਜਿੱਥੇ ਪ੍ਰਕਾਸ਼ ਸੀ ਬੜਾ ਛੋਟਾ ਕਮਰਾ ਸੀ ਬੜਾ ਖਸਤਾ ਹਾਲਤ ਵਿੱਚ ਸੀ ਤਾਂ ਮੇਰੇ ਪਿਤਾ ਜੀ ਨੇ ਸਾਥੀ ਸਿੰਘਾਂ ਦੇ ਨਾਲ ਬਾਬਾ ਠਾਰਾ ਸਿੰਘ ਜੀ ਵੀ ਉੱਥੇ ਸਨ ਦੇਖਿਆ ਕਿ ਗੁਰੂ ਸਾਹਿਬ ਜੀ ਨੇ ਲਾਗੇ ਬਹਿ ਕੇ ਕੀਰਤਨ ਲਈ ਜਿਹੜੇ ਸਿੰਘਾਂ ਤੋਂ ਬੈਠਿਆ ਨਹੀਂ ਜਾਂਦਾ ਬੜੀ ਛੋਟੀ ਸਪੇਸ ਆ ਕਹਿੰਦੇ ਸ਼ੁਰੂ ਕਰਦੀ ਹੈ ਕਾਰ ਸੇਵਾ ਮਹਾਂਪੁਰਸ਼ਾਂ ਦਾ ਮਗਰੋਂ ਆਸ਼ੀਰਵਾਦ ਸੀ ਬਾਬਾ ਸੰਤ ਬਾਬਾ ਜਨੈਲ ਸਿੰਘ ਖਾਲਸਾ ਜੀ ਦਾ ਸੋ ਕਾਰ ਸੇਵਾ ਆਰੰਭ ਕਰ ਦਿੱਤੀ ਔਰ ਚੰਗਾ ਸੁੰਦਰ ਗੁਰਦੁਆਰਾ ਉਸ ਜੇਲ੍ਹ ਦੇ ਵਿੱਚ ਜਿਹੜਾ ਬਣਾਇਆ ਗਿਆ ਜਿੱਥੇ ਹਰ ਰੋਜ਼ ਬਹਿ ਕੇ ਉੱਥੇ ਕੋਤਰੀ ਚਲਾਈ ਪਾਠਾਂ ਦੀ ਜਦੋਂ ਦੇਖਿਆ Hindu ਵੀਰ ਜਿਹੜੇ ਉਸ ਜੇਲ੍ਹ ਵਿੱਚ ਕੈਦੀ ਸਨ ਜਦੋਂ ਉਹਨਾਂ ਨੇ ਦੇਖਿਆ ਕਿ ਗੁਰਦੁਆਰੇ ਦੀ ਸੁੰਦਰ ਇਮਾਰਤ ਬਣ ਗਈ ਹੈ ਜੇਲ੍ਹ ਵਿੱਚ ਇਕੱਠੇ ਹੋ ਕੇ ਆ ਗਏ ਇੱਕ ਬੰਨੇ ਸਰਕਾਰ ਫਿਰਕਾ ਪ੍ਰਸਤਾ ਦਾ ਦੋਸ਼ ਲਾ ਕੇ ਜੇਲ੍ਹ ਵਿੱਚ ਟੰਗ ਰਹੀ ਹੈ Hindu ਵਿਰੋਧੀ ਐਲਾਨ ਰਹੀ ਆ ਲੇਕਿਨ ਦੂਸਰੇ ਬੰਨੇ ਉਸੇ ਜੇਲ੍ਹ ਦੇ ਵਿੱਚ ਕੈਦੀ Hindu ਇਕੱਠੇ ਹੋ ਕੇ ਆ ਕੇ ਕਹਿੰਦੇ ਭਾਈ ਸਾਹਿਬ ਤੁਸੀਂ ਆਇਓ ਗੁਰਦੁਆਰਾ ਸਾਹਿਬ ਦੀ ਸੁੰਦਰ ਇਮਾਰਤ ਬਣੀ ਆ ਤੁਹਾਡਾ ਸਵੇਰੇ ਸ਼ਾਮ ਕੀਰਤਨ ਹੁੰਦਾ ਪਰ ਸਾਡੀ ਕਿਸੇ ਨੇ ਬਾਹ ਨਹੀਂ ਫੜਨੀ ਤੁਸੀਂ ਕਿਰਪਾ ਕਰੋ ਸਾਡਾ ਵੀ ਮੰਦਿਰ ਬਣਾ ਦਿਓ ਅਸੀਂ ਵੀ ਸਵੇਰੇ ਸ਼ਾਮ ਆਪਣਾ ਪੂਜਾ ਪਾਠ ਕਰਕੇ ਟੰਗੀਆਂ ਖੜਕਾ ਸਕੀਏ ਇੰਨੀ ਦਇਆ ਇੱਕੋ ਸਮੇਂ ਦੇ ਉੱਤੇ ਉਹਨਾਂ ਨੇ ਕਿਹਾ ਸਤਿਵਚਨ ਗੁਰਦੁਆਰਾ ਸਾਹਿਬ ਜੀ ਤੋਂ ਬਾਅਦ ਜਿਹੜੀ ਕਾਰ ਸੇਵਾ ਸੀ ਉਹ ਮੰਦਿਰ ਦੀ ਸ਼ੁਰੂ ਕਰ ਦਿੱਤੀ ਕੋਈ ਵੈਰ ਵਿਰੋਧ ਭਾਵ ਨਹੀਂ ਗੁਰਨਾਨਕ ਸਾਹਿਬ ਜੀ ਦਾ ਉਪਦੇਸ਼ ਚੌ ਵਰਨਾ ਕੋ ਸਾਂਝਾ ਵਾਲਾ ਸਭਾ ਤੇ ਚੱਲ ਕੇ ਜਿੱਥੇ ਉਸ ਜੇਲ੍ਹ ਦੇ ਵਿੱਚ ਗੁਰਦੁਆਰੇ ਦੀ ਉਸਾਰੀ ਕਰਾਈ ਉੱਥੇ ਨਾਲ ਮੰਦਿਰ ਵੀ ਸਾਰਿਆ ਜਿਹੜਾ ਅੱਜ ਵੀ ਗੁਰਦਾਸਪੁਰ ਜੇਲ੍ਹ ਦੇ ਵਿੱਚ ਕਾਇਮ ਹੈ ਮੇਰੇ ਕਹਿਣ ਤੋਂ ਭਾਵ ਕਿ ਸਰਕਾਰ ਦਾ ਜਿਹੜਾ ਏਜੰਡਾ ਸੀ ਉਹ ਸਿੱਖ ਵਿਰੋਧੀ ਸੀ ਨਾ ਕਿ ਇਹ ਪਰਚੋਲ ਕਰਨਾ ਕਿ ਕਿਹਦਾ ਕੀ ਦੋਸ਼ ਹੈ ਜਦੋਂ ਰਿਹਾ ਹੋ ਕੇ ਆਏ ਧਰਮਜੋਧ ਮੋਰਚਾ ਸਿਖਰ ਤੇ ਪਹੁੰਚ ਚੁੱਕਾ ਸੀ ਰੋਜ਼ ਸਰਕਾਰ ਆਪਣੀਆਂ ਵਧੀਆਂ ਕਰਕੇ ਤੇ ਨਾਮ ਕਦੇ ਫੈਡਰੇਸ਼ਨ ਕਾਰਕੁਨਾਂ ਦਾ ਕਦੀ ਦਮਦਮੇ ਟਕਸਾਲ ਦੇ ਸਿੰਘਾਂ ਦਾ ਉਦੋਂ ਇਹ ਗੱਲਾਂ ਆਮ ਹੀ ਉਹਨਾਂ ਮੈਗਜ਼ੀਨਾਂ ਵਿੱਚ ਪ੍ਰਚਲਿਤ ਸਨ ਇੱਕ ਵਾਰੀ ਸੰਤਾ ਨੇ ਵੀ ਆਪਣੀ ਸਪੀਚ ਵਿੱਚ ਬੋਲਿਆ ਸੀ ਵੀ ਕਿਸੇ ਦੇ ਕੋਈ ਚੋਰੀ ਹੋ ਜਾਏ ਤਾਂ ਉਹ ਵੀ ਪਿੰਡਰਾ ਵਾਲੇ ਦਾ ਨਾਂ ਲੱਗਦਾ ਵੀ ਇਹ ਵੀ ਪਿੰਡਰਾ ਵਾਲਿਆਂ ਨੇ ਕਰ ਲਈ ਐਸੇ ਮਾਹੌਲ ਸਰਕਾਰ ਨੇ ਉਸ ਸਮੇਂ ਤੇ ਬਣਾ ਦਿੱਤੇ ਪਰ ਜਦੋਂ ਸਰਕਾਰ ਨੇ ਘੇਰਾ ਪਾਇਆ ਮੈਂ ਇੱਥੇ ਸਪਸ਼ਟ ਕਰਨਾ ਚਾਹੁੰਦੀ ਹਾਂ ਕਿ ਭਾਈ ਅਮਰੀਕ ਸਿੰਘ ਜਿੱਥੇ ਉਹਨਾਂ ਨੇ ਫੈਡਰੇਸ਼ਨ ਦੀ ਚੰਗੀ ਅਗਵਾਈ ਕੀਤੀ ਮੈਨੇਜਮੈਂਟ ਕੀਤੀ ਮੋਢੇ ਨਾਲ ਮੋਢਾ ਲਾ ਕੇ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਜੋ ਕਿ ਦਮਦਮੀ ਟਕਸਾਲ ਦੀ ਜਿੰਨਾ ਦੀ ਅਗਵਾਈ ਵਿੱਚ ਸਮੁੱਚਾ ਮੋਰਚਾ ਚੱਲਦਾ ਸੀ ਉੱਥੇ ਨਾਲ ਨੌਜਵਾਨਾਂ ਦੇ ਦਿਲਾਂ ਦੀ ਧੜਕਣ ਬਣ ਚੁੱਕੇ ਸਨ ਆਪ ਵੀ ਉੱਚ ਕੋਟੀ ਦੇ ਅਕੈਡਮਿਕਸ਼ਨਰ ਜਦੋਂ ਉਹਨਾਂ ਨੇ ਬੀਏ ਕੀਤੀ ਖਾਲਸਾ ਕਾਲਜ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਗਿਆਨੀ ਦਿੱਤ ਸਿੰਘ ਮੈਡਲ ਉਹਨਾਂ ਨੇ ਪ੍ਰਾਪਤ ਕੀਤਾ ਗ੍ਰੈਜੂਏਸ਼ਨ ਦੇ ਵਿੱਚ ਮਾਸਟਰਸ ਕੀਤੀ ਪੰਜਾਬੀ ਦੇ ਵਿੱਚ ਗਿਆਨੀ ਮੂਲ ਸਿੰਘ ਮਹਿੰਦਰ ਸਿੰਘ ਮੈਡਲ ਪ੍ਰਾਪਤ ਕੀਤਾ ਹਾਰਾ ਉਹ ਪੀ ਐਚ ਡੀ ਕਰ ਰਹੇ ਸਨ ਰਿਸਰਚ ਵਰਕ ਕਰ ਰਹੇ ਸਨ ਉਹਨਾਂ ਦਾ ਪੀ ਐਚ 3 ਦਾ ਵਿਸ਼ਾ ਸੀ ਗੁਰੂ ਨਾਨਕ ਐਸੇ ਟਰੈਵਲਰ ਜੋ ਕਿ ਜੂਨ 1984 ਦੇ ਕੱਲੂ ਕਾਰਨ ਕਰਕੇ ਉਹ ਡਿਗਰੀ ਉਹਨਾਂ ਦੀ ਪੂਰੀ ਨਹੀਂ ਹੋ ਸਕੀ ਇੱਕ ਵਾਰੀ ਮਨ ਬਣਿਆ ਕਿਉਂਕਿ ਘਰ ਦੇ ਹਾਲਾਤ ਮਾਹਪੁਰਸ਼ ਬੈਠੇ ਨੇ ਚੰਗੀ ਤਰ੍ਹਾਂ ਸਾਡੇ ਪੀੜੀਆਂ ਦੇ ਨਾਲ ਇਹਨਾਂ ਦਾ ਇੱਕੋ ਹੀ ਪਰਿਵਾਰ ਵਾਂਗੂ ਸਾਡਾ ਸਾਝ ਰਹੀ ਹੈ ਕਿ ਕੋਈ ਆਰਥਿਕ ਹਾਲਾਤ ਬਹੁਤੇ ਚੰਗੇ ਨਹੀਂ ਸਨ ਇੱਕ ਵਾਰੀ ਉਹਨਾਂ ਨੇ ਨਿਰਣਾ ਕਰ ਲਿਆ ਕਿ ਬਸ ਹੁਣ ਮਾਸਟਰ ਡਿਗਰੀ ਕਰਕੇ ਹਟ ਜਾਣਾ ਹੈ ਅਗਲੀਆਂ ਫੀਸਾਂ ਸ਼ਾਇਦ ਨਹੀਂ ਦਿੱਤੀਆਂ ਜਾਣੀਆਂ ਸੰਤ ਬਾਬਾ ਜਰਨੈਲ ਸਿੰਘ ਉਸ ਸਮੇਂ ਦੇ ਉੱਤੇ ਗੜਵਾਈ ਸਨ ਸੰਤ ਕਰਤਾਰ ਸਿੰਘ ਖਾਲਸਾ ਉਹਨਾਂ ਦੇ ਔਰ ਬੜਾ ਪ੍ਰੇਮ ਸੀ ਹੋਸਟਲ ਵਿੱਚ ਮਿਲਣ ਉਹਨਾਂ ਜਦੋਂ ਆਏ ਤਾਂ ਭਾਈ ਅਮਰੀਕ ਸਿੰਘ ਉਹਨਾਂ ਨੇ ਮੇਰੇ ਪਿਤਾ ਜੀ ਨੇ ਉਹਨਾਂ ਨੂੰ ਕਿਹਾ ਕਿ ਮੈਂ ਅਗਲੇ ਸਾਲ ਤੋਂ ਪੜ੍ਹਾਈ ਛੱਡ ਦੇਣੀ ਆ ਫੀਸਾਂ ਦਾ ਔਖਾ ਹੋ ਗਿਆ ਸੰਜਨੈਲ ਸਿੰਘ ਡਟ ਕੇ ਕਹਿਣ ਲੱਗੇ ਬਿਲਕੁਲ ਨਹੀਂ ਕਿ ਅਸੀਂ ਚਾਹੁੰਦੇ ਹਾਂ ਸਾਡੀ ਇੱਛਾ ਹੈ ਕਿ ਦਮਦਮਿਤਕ ਸਾਲ ਦੇ ਵਿੱਚ ਜਿੱਥੇ ਵਿੱਚ ਪੜ੍ਹੇ ਲਿਖੇ ਸਿੰਘ ਵੀ ਆਉਣ ਇਸ ਕਰਕੇ ਤੇਰੀ ਪੜ੍ਹਾਈ ਨਹੀਂ ਰੁਕਣੀ ਚਾਹੀਦੀ ਤੂੰ ਮੈਨੂੰ ਬਿਨਾ ਪੁੱਛੇ ਤੋਂ ਪੜ੍ਹਾਈ ਛੱਡ ਕੇ ਨਹੀਂ ਆਉਣਾ ਮਹਿਤੇ ਆਏ ਸੰਤਾ ਤੋਂ ਚੋਰੀ ਬਾਬਾ ਠਾਰਾ ਸਿੰਘ ਜੀ ਨਾਲੇ ਸਮੱਸਿਆਵਾਂ ਸ਼ੇਅਰ ਕੀਤੀ ਉਹਨਾਂ ਨੇ ਵੀ ਕੀ ਕੀਤਾ ਜਾਵੇ ਮਹਿਤੇ ਵਿਖੇ ਜ਼ਮੀਨ ਕੁਝ ਠੇਕੇ ਤੇ ਲੈ ਕੇ ਸੰਤਾ ਨੇ ਅੱਗੋਂ ਹਿੱਸੇ ਤੇ ਦੇ ਕੇ ਜਿਹੜੇ ਵਿੱਚੋਂ ਪੈਸੇ ਬਚੇ ਉਹ ਲੈ ਕੇ ਦੁਬਾਰਾ ਵਾਪਸ ਗਏ ਕਹਿੰਦੇ ਆਲਾ ਇਹਦਾ ਕਰਕੇ ਛੱਡਣੀ ਸੀ ਪੜ੍ਹਾਈ ਨਹੀਂ ਛੱਡਣੀ ਸਾਨੂੰ ਬੜੀ ਖੁਸ਼ੀ ਹੈ ਕਿ ਕੋਈ ਟਕਸਾਲੀ ਸਾਡਾ ਕੋਈ ਬੱਚਾ ਸਾਡਾ ਕੋਈ ਭਰਾ ਇੱਥੋਂ ਤੱਕ ਪਹੁੰਚਿਆ ਇਸ ਕਰਕੇ ਉਹ ਪਿਆਰ ਨਾਲ ਪੜਾ ਵੀ ਕਹਿੰਦੇ ਸਨ ਅਖੀਰ ਤੱਕ ਵੀ ਉਹਨਾਂ ਨੇ ਕਹਿਣਾ ਪ੍ਰਧਾਨ ਸਿਆ ਪ੍ਰਧਾਨਾ ਭਾਈ ਅਮਰੀਕ ਸਿੰਘ ਪੜਿਆ ਪਿਆਰ ਵਿੱਚ ਸੰਤਾਂ ਨੇ ਕਹਿਣਾ ਉਹਨਾਂ ਨੂੰ ਬੜੀ ਖੁਸ਼ੀ ਸੀ ਮੇਰੇ ਕਹਿਣ ਤੋਂ ਭਾਵ ਕਿ ਉਹ ਕੋਈ ਆਮ ਪੜਾ ਦਾ ਟੋਲਾ ਨਹੀਂ ਸੀ ਸੋਹਰਦ ਸੀ ਕਿ ਕੌਮ ਦਾ ਘਰ ਕਿਵੇਂ ਬੜਨਾ ਹੈ ਕੌਮ ਨੂੰ ਅੱਗੇ ਕਿਵੇਂ ਲੈ ਕੇ ਜਾਣਾ ਤੇ ਇਹ ਹੀ ਉਹਨਾਂ ਸੂਰਬੀਰ ਮਹਾਨ ਯੋਧਿਆਂ ਦੀ ਮੰਸ਼ਾ ਵੀ ਸੀ ਕਿ ਉਹਨਾਂ ਦੇ ਕੌਮ ਦੇ ਵਿੱਚ ਬੱਚੇ ਬੱਚੀਆਂ ਵੱਧ ਤੋਂ ਵੱਧ ਜਿੱਥੇ ਗੁਰਮਤਿ دنیਿਆਵੀ ਵਿੱਦਿਆ ਲੈਣ ਉੱਥੇ ਨਾਲ ਹੀ ਨਾਲ ਉਹਨਾਂ ਦੀਆਂ ਜੜਾਂ ਗੁਰਮਤਿ ਵਿੱਚ ਪਰਨਾਈਆਂ ਹੋਣ ਤਾਂ ਕਿ ਜਿੱਥੇ ਕਿਤੇ ਵੀ ਸਿੱਖ ਵਿਦਵਾਨ ਬੈਠਾ ਹੋਵੇ ਉਹਦੇ ਵਿੱਚ ਸਿੱਖੀ ਦੀ ਖੁਸ਼ਬੂ ਆਵੇ ਕਿਸੇ ਵੀ ਮੰਚ ਦੇ ਉੱਤੇ ਜਾ ਕੇ ਭਾਵੇਂ ਕਿੱਡੀ ਵੀ ਸਰਕਾਰ ਹੋਵੇ ਕਿੱਡੇ ਵੀ ਅੱਗੇ ਆਦੇਦਾਰ ਬੈਠੇ ਹੋਣ ਉਹਨਾਂ ਨਾਲ ਟੇਬਲ ਟਾਕ ਕਰਨ ਦੇ ਸਮਰੱਥ ਹੋਵੇ ਮੈਂ 1 ਮਿੰਟ ਵਿੱਚ ਲੈ ਕੇ ਸਮਾਪਤੀ ਕਰ ਦੇਣੀ ਹੈ ਜਦੋਂ ਸਮਾਂ ਬਾੜੇ ਆਇਆ ਸਰਕਾਰ ਨੇ ਘੇਰਾ ਪਾ ਲਿਆ ਲੱਖਾਂ ਦੀ ਗਿਣਤੀ ਦੇ ਵਿੱਚ ਫੌਜ ਸੈਂਟਰ ਸਰਕਾਰ ਤੋਂ ਹਿੰਦ ਪੰਜਾਬ ਦਾ جنگ ਹੋਣ ਲੱਗਿਆ ਤੋੜ ਵਿਛੋੜਾ ਕਰ ਦਿੱਤਾ ਸਾਰੇ ਬਾਰਡਰ ਸੀਲ ਕਰ ਦਿੱਤੇ ਪੰਜਾਬ ਦੇ ਭਾਰਤ ਸਰਕਾਰ ਨੇ ਤੇ ਇੱਧਰ ਗੁਰੂ ਸਾਹਿਬ ਜੀ ਦੇ ਮੁੱਠੀ ਭਰ ਦੇ ਮਰਜੀਮੜ ਸਿੰਘ ਜਦੋਂ ਉਹ ਵਾਕਿਆ ਪੜ੍ਹਦੇ ਆ ਜਦੋਂ ਉਹ ਯਾਦ ਕਰਦੇ ਆਖੀ ਡਿਠਾ ਹਾਲ ਕਿਉਂਕਿ ਮੇਰੇ ਮਾਤਾ ਜੀ ਲਾਸਟ 5 ਜੂਨ ਨੂੰ ਉੱਥੋਂ ਨਿਕਲੇ ਮੈਂ 2 ਜੂਨ ਨੂੰ ਆਪਣੇ ਦਾਦੀ ਜੀ ਦੇ ਨਾਲ ਉੱਥੋਂ ਆ ਗਈ ਜਦੋਂ ਕਰਫਿਊ ਵਿੱਚ ਟੰ ਢਿਲ ਦਿੱਤੀ ਇੱਕ ਵਾਰ ਚਮਕੌਰ ਦੀ ਗੜੀ ਦੀਆਂ ਯਾਦਾਂ ਤਾਜ਼ੀਆਂ ਕਰਾ ਦਿੱਤੀਆਂ ਸਰੀਰਕ ਰੂਪ ਵਿੱਚ ਅਸੀਂ ਕੱਲੂਕਾਰੇ ਨਹੀਂ ਦੇਖੇ ਪੁਰਾਣੇ ਅਸੀਂ ਚਮਕੌਰ ਦੀਆਂ ਗੜੀਆਂ ਦੇ ਜੰਗ ਆਪਣੀਆਂ ਅੱਖਾਂ ਨਾਲ ਇਹਨਾਂ ਨਾਲ ਨਹੀਂ ਦੇਖੇ ਪਰ ਮੈਂ ਗੁਰੂ ਸਾਹਿਬ ਜੀ ਦੀ ਬਖਸ਼ਿਸ਼ ਤੇ ਲਾਲ ਮਾਨ ਨਾਲ ਕਹਿ ਸਕਦੀ ਹਾਂ ਕਿ 6 ਜੂਨ ਵਾਲਾ ਕੱਲੂਕਾਰਾ ਸੀ ਅੱਖਾਂ ਨਾਲ ਦੇਖਿਆ ਅੱਜ ਦੇ ਯੁੱਗ ਦੇ ਵਿੱਚ ਗੁਰੂ ਦੀ ਕਿਰਪਾ ਵਾਲਿਓ ਸਿੰਘ ਜਿਵੇਂ ਜਿਵੇਂ 6 ਜੂਨ ਦਾ ਦਿਨ ਨੇੜੇ ਆਉਂਦਾ ਸੀ ਇੰਨਾ ਚਾ ਸਿੰਘਾਂ ਨੇ ਨਵੇਂ ਚੋਲੇ ਪਾਏ ਨਵੀਆਂ ਦਸਤਾਰਾਂ ਸਜਾਈਆਂ ਔਰ ਇੰਨਾ ਚਾ ਇੱਕ ਦੂਜੇ ਨੂੰ ਮਖੌਲ ਕਰਨ ਵੀ ਤੇਰੇ ਗੋਲੀ ਪਹਿਲਾਂ ਆਉਣੀ ਹੈ ਤੇਰਾ ਮੋਰਚਾ ਲੱਗ ਗਿਆ ਤੂੰ ਤਾਂ ਪਹਿਲਾਂ ਫੁਰਤੇ ਜਾਣਾ ਇੰਨੇ ਮਜ਼ਾਕ ਇੱਕ ਦੂਜੇ ਨੂੰ ਕਰਨ ਕੋਈ ਭੈ ਨਹੀਂ ਕੋਈ ਮੌਤ ਦਾ ਭੈ ਨਹੀਂ ਇੱਕੋ ਹੀ ਇੱਕ ਅੰਦਰ ਹੁਲਾਸ ਇੱਕੋ ਹੀ ਇੱਕ ਇੱਕ ਦੂਜੇ ਦੇ ਨਾਲ ਬਾਤਾਂ ਤੇ ਮਰਨਾ ਤਾਂ ਹੈ ਸ਼ਹੀਦੀ ਤਾਂ ਟਲ ਹੈ ਮਰ ਜਦੋਂ ਜਾਈਏ ਘੱਟੋ ਘੱਟ 14 15 ਨੂੰ ਨਾਲ ਲੈ ਕੇ ਜਾਈਏ ਇਕੱਲੇ ਨਹੀਂ ਜਾਣਾ ਬੋਲੇ ਤੋਂ ਆਉਂਸੀ ਆਉਂ ਪੰਥਕ ਜਜ਼ਬੇ ਦੀ ਗੱਲ ਹੋ ਰਹੀ ਸੀ ਪੰਥਕ ਜਜ਼ਬਾ ਇੰਨਾ ਇੰਨਾ ਸਿੱਖੀ ਨਾਲ ਪਿਆਰ ਕੇ ਪਰਿਵਾਰ ਤਾਂ ਫਿਰ ਭੁੱਲ ਜਾਂਦਾ ਹੈ ਕਹਿੰਦੇ ਭਾਈ ਗਜਿੰਦਰ ਸਿੰਘ ਹੁਣਾਂ ਦੀ ਵੀ ਉਹੀ ਅਵਸਥਾ ਹੋ ਗਈ ਸੀ ਪਰਿਵਾਰ ਪਿੱਛੇ ਰਹਿ ਜਾਂਦਾ ਮੈਨੂੰ ਯਾਦ ਆ ਸੀ ਜਦੋਂ ਜਾਣਾ ਅੰਮ੍ਰਿਤਸਰ ਸਾਹਿਬ ਛੋਟੇ ਛੋਟੇ ਸੀ ਤਾਂ ਜਿਹੜਾ ਗੁਰੂ ਰਾਮਦਾਸ ਲੰਗਰ ਦੇ ਲਾਗੇ ਕਮਰਾ ਸੀ ਮੇਰੇ ਪਿਤਾ ਜੀ ਦਾ ਜਿੱਥੇ ਬੈਠੇ ਹੁੰਦੇ ਸੀ ਦੇਖ ਕੇ ਤੇ ਦੂਰੋਂ ਪੁੱਛਣਾ ਗੁਰੂ ਰਾਮਦਾਸ ਦੇ ਘਰ ਦਰਸ਼ਨ ਇਸ਼ਨਾਨ ਕਰਕੇ ਆਓ ਫਿਰ ਸੰਤ ਮਹਾਂਪੁਰਸ਼ਾਂ ਦੇ ਦਰਸ਼ਨ ਕਰੋ ਸੰਗਿਆਨੇ ਜਰ ਰੇਲ ਸਿੰਘ ਖਾਲਸਾ ਉਹਨਾਂ ਦੇ 3 ਨੰਬਰ ਤੇ ਮੇਰੇ ਕੋਲੇ ਆਉਣਾ ਜੇ ਉਹ ਨਹੀਂ ਕੀਤਾ ਤਾਂ ਉੱਠੋ ਇੱਥੋਂ ਪਹਿਲਾਂ ਜਾ ਕੇ ਦਰਸ਼ਨ ਕਰਕੇ ਆਓ ਫਿਰ ਮੇਰੇ ਕੋਲ ਆਉਣਾ ਆਪਣੇ ਆਪ ਨੂੰ ਪਹਿਲ ਨਹੀਂ ਪਰਿਵਾਰ ਨੂੰ ਪਹਿਲ ਨਹੀਂ ਕੋਈ ਮੋਹ ਨਹੀਂ ਮੈਨੂੰ ਯਾਦ ਆ ਕਿ ਜਦੋਂ ਲਾਸਟ ਸਾਨੂੰ ਮਿਲੇ ਨੇ 2 ਜੂਨ ਨੂੰ ਮੇਰੀ ਬਾਹ ਮੇਰੇ ਦਾਦੀ ਜੀ ਨੂੰ ਫੜਾ ਕੇ ਕਹਿਣ ਲੱਗੇ ਤੁਸੀਂ ਘਰ ਚਲੇ ਜਾਓ ਸਿੰਘ ਦੀ ਇੱਕ ਦੀ ਡਿਊਟੀ ਲਈ ਕਿ ਪਰਫਿਊ ਫਿਰ ਲੱਗ ਜਾਣਾ ਤੁਸੀਂ ਘਰ ਨੂੰ ਚਲੇ ਜਾਓ ਮੈਂ ਉਹਨਾਂ ਦੇ ਚੋਲੇ ਦੀ ਕੰਨੀ ਫੜਨੀ ਛੋਟੀ ਸੀ ਮੈਨੂੰ ਸਮਝ ਨਹੀਂ ਸੀ ਇਹਨਾਂ ਗੱਲਾਂ ਦੀ ਤਾਂ ਮੈਂ ਕਹਿਣ ਲੱਗੀ ਕਿ ਮੈਂ ਨਹੀਂ ਜਾਣਾ ਮੈਂ ਇੱਥੇ ਹੀ ਪੜਨਾ ਤੇ ਮੇਰੇ ਸਿਰ ਤੇ ਹੱਥ ਫੇਰ ਕੇ ਕਹਿਣ ਲੱਗੇ ਜੇ ਗੁਰੂ ਪਾਤਸ਼ਾਹ ਨੇ ਚਾਇਆ ਤਾਂ ਤੁਸੀਂ ਬਹੁਤ ਪੜੋਗੇ ਮੇਰੀ ਭੈਣ ਇੱਕ ਵਾਰੀ ਛੋਟੀ ਸੀ ਪਿਤਾ ਜੀ ਪ੍ਰੈਸ ਕਾਨਫਰੈਂਸ ਕਰ ਰਹੇ ਸਨ ਉਹ ਰੋਣ ਲੱਗ ਗਈ ਕਹਿੰਦੀ ਮੈਂ 5 ਰੁਪਏ ਦਾ ਨੋਟ ਲੈਣਾ 5 ਰੁਪਏ ਲੈਣੇ ਉਦੋਂ 5 ਰੁਪਈਆਂ ਦੀ ਬੜੀ ਗੱਲ ਹੁੰਦੀ ਸੀ ਧਿਆਨ ਨਹੀਂ ਦਿੱਤਾ ਉਹਨਾਂ ਨੇ 10 ਮਿੰਟ 15 ਮਿੰਟ ਰੋਹੀ ਗਈ ਕੋਈ ਧਿਆਨ ਨਹੀਂ ਦਿੱਤਾ ਜਦੋਂ ਵੇਖਿਆ ਵੀ ਜਦੋਂ ਬੱਚਾ ਵੇਖਿਆ ਕਿ ਮੇਰੇ ਵੱਲ ਨਹੀਂ ਅਟਰੈਕਟ ਹੋ ਰਿਹਾ ਹੋਰ ਉੱਚੀ ਰੋਂਦਾ ਹੋਰ ਉੱਚੀ ਰੋਣ ਲੱਗੀ ਵੀ ਮੇਰੇ ਵੱਲ ਧਿਆਨ ਨਹੀਂ ਦੇ ਰਿਹਾ ਤੇ ਦੋਵੇਂ ਜੇਬਾਂ ਪੈਸਿਆਂ ਨਾਲ ਭਰੀਆਂ ਪਿਤਾ ਜੀ ਦੀਆਂ ਉਹ ਜਦੋਂ ਹੋਰ ਉੱਚੀ ਰੋਣ ਲੱਗ ਗਈ ਉਹਨਾਂ ਨੇ ਵੇਖਿਆ ਵੀ ਪ੍ਰੈਸ ਕਾਨਫਰੰਸ ਹੋ ਰਹੀ ਆ ਤੇ ਇਹ ਇੰਟਰਰਪਟ ਕਰ ਰਹੀ ਆ ਉਹਨੇ ਲਈ ਆਪਣੀ ਜੇਬ ਚ ਪੰਜਾਂ ਦਾ ਨੋਟ ਕੱਢਿਆ ਉਹਦੇ ਹੱਥ ਚ ਫੜਾਤਾ ਉਹਨੇ ਚਰਨ ਨੂੰ ਵਿਚਾਰੀ ਉਹ ਹੰਬ ਕੇ ਅੱਧਾ ਘੰਟਾ ਹੋ ਗਿਆ ਸੀ ਰੋ ਰੋ ਕੇ ਉੱਥੇ ਹੀ ਸੌ ਗਈ ਪ੍ਰੈਸ ਕਾਨਫਰੰਸ ਕੰਪਲੀਟ ਕੀਤੀ ਜਦੋਂ ਸਾਰੇ ਪੱਤਰਕਾਰ ਡੈਲੀਗੇਟ ਉੱਠ ਕੇ ਚਲੇ ਗਏ ਤਾਂ ਉਹਦੇ ਹੱਥ ਚ ਹੌਲੀ ਜੀ ਪੰਜਾਂ ਦਾ ਨੋਟ ਕੱਢਿਆ ਸੁੱਤੀ ਦੇ ਵਾਪਸ ਜੇਬ ਚ ਪਾ ਲਿਆ ਗੜਵਈ ਸਿੰਘ ਜੀ ਕੋਲੇ ਕਹਿਣ ਲੱਗੇ ਪਾਇਸਾ ਵੀ ਤੁਸੀਂ ਕੀ ਕੀਤਾ ਬੱਚੀਆਂ ਨੂੰ ਤਾਂ ਪਿਤਾ ਜਿਹੜੇ ਬੁੱਕ ਭਰ-ਭਰ ਕੇ ਦਿੰਦੇ ਨੇ ਤੁਸੀਂ ਪਤਾ ਨਹੀਂ ਕਿੰਨੇ ਸਾਲਾਂ ਬਾਅਦ ਇੱਕ ਪੰਜਾਂ ਦਾ ਨੋਟ ਦਿੱਤਾ बच्चा सुत्ता ਤੇ ਤੁਸੀਂ ਉਹਦੇ ਹੱਥ ਚ ਖੋ ਕੇ ਵਾਪਸ ਜੇਬ ਚ ਪਾ ਲਿਆ ਮੈਨੂੰ ਇਹ ਚੰਗਾ ਨਹੀਂ ਲੱਗਾ ਅੱਖਾਂ ਲਾਲ ਕਰਕੇ ਉਹਨੂੰ ਕਹਿਣ ਲੱਗੇ ਤੈਨੂੰ ਸ਼ਰਮ ਹੈਗੀ ਮੈਨੂੰ ਦੁੱਖ ਹੋਇਆ ਮੇਰੇ ਨਾਲ ਕਿੱਡੀ ਮਿੱਕੀ ਸੋਚ ਵਾਲੇ ਬੰਦੇ ਤੁਰੇ ਫਿਰਦੇ ਆ ਤੂੰ ਮੈਨੂੰ ਗਮਰਾਹ ਕਰਦਾ ਮੈਨੂੰ ਇਮੋਸ਼ਨਲ ਕਰਦਾ ਕਹਿੰਦੇ ਇਹ ਪੈਸੇ ਮੇਰੇ ਬੱਚਿਆਂ ਦੇ ਆ ਇਹ ਕੌਮ ਦੇ ਪੈਸੇ ਆ ਇਹ ਕੌਮ ਨੇ ਮੇਰੇ ਤੇ ਵਿਸ਼ਵਾਸ ਕਰਕੇ ਕੌਮ ਦਾ ਘਰ ਬਣਾਉਣ ਲਈ ਦਿੱਤੇ ਆ ਇਹ ਕੌਮੀ ਸੰਘਰਸ਼ ਲਈ ਪੈਸੇ ਆ ਮੈਂ ਨਹੀਂ ਚਾਹਦਾ ਕਿ ਮੇਰਾ ਇਹ ਜਨ ਮੇਰੇ ਬੱਚਿਆਂ ਦੇ ਹੱਥ ਤੱਕ ਜਾਵੇ ਜੇ ਇਹਨਾਂ 'ਚ ਮੇਰਾ ਖੂਨ ਹੋਊ ਜੇ ਇਹਨਾਂ 'ਚ ਮੇਰੇ ਸੰਸਕਾਰ ਹੋਣਗੇ ਇਹ ਵਾਧੂ ਕਮਾ ਲੈਣਗੇ ਸੋ ਐਸੇ ਸਾਨੂੰ ਉਹਨਾਂ ਦੇ ਕੌਮੀ ਜਜ਼ਬਾਤ ਗੱਲਾਂ ਤੇ ਕਰਨ ਵਾਲੀਆਂ ਰਾਣਾ ਜੀ ਬਹੁਤ ਨਹੀਂ ਭਾਵੇਂ ਕਿਉਂਕਿ ਬੱਚਿਆਂ ਨੂੰ ਵੀ ਕਦੀ ਬਾਪ ਚਾਹੁੰਦੇ ਆ ਪਰ ਕਿਉਂਕਿ ਸਮਾਂ ਸੀਮਤ ਹੈ ਮਾਂ ਪੁਰਸ਼ ਬੈਠੇ ਨੇ ਮੈਂ ਕਿਹਾ ਚਾਹਨੀ ਹਾਂ ਨਾ ਤੂੰ ਸ਼ਾਇਦ ਜ਼ਿਆਦਾ ਸਮਾਂ ਲੈ ਗਈ ਸਾਡੇ ਦੁੱਖ ਸੁੱਖ ਦੇ ਆ ਕਮੀ ਭਰਨ ਵਾਲੇ ਤੇ ਜਦੋਂ ਵੀ ਸਾਨੂੰ ਕੋਈ ਦੁੱਖ ਤਕਲੀਫ ਹੋਣੀ ਮੇਰੇ ਮਾਤਾ ਜੀ ਨੇ ਸਾਨੂੰ ਉਂਗਲੀ ਲਾਉਣਾ ਜਿਹੜਾ ਵਿਖੜਾ ਸਮਾ ਆਇਆ 84 ਤੋਂ ਬਾਅਦ ਚੱਲੋ ਬਾਬਾ ਠਾਕਰ ਸਿੰਘ ਜੀ ਕੋਲੇ ਚਲੀਏ ਚੱਲੋ ਬਾਬਾ ਦਇਆ ਸਿੰਘ ਜੀ ਸਾਹ ਕੋਲੇ ਚਲੀਏ ਸੁਰ ਸਿੰਘ ਚਲੀਏ ਜਾਂ ਬਾਬਾ ਕੋਲਾ ਸਿੰਘ ਚੋ ਕੋਲੇ ਚਲੀਏ ਇਹੀ ਸਾਡੇ ਤਿੰਨ ਮਾਰਗਦਰਸ਼ਕ ਸਨ ਉਸ ਵੇਲੇ ਤੇ ਇਹਨਾਂ ਦੇ ਉਟ ਆਸਲੇ ਦੇ ਨਾਲ ਗੁਰੂ ਸਾਹਿਬ ਜੀ ਨੇ ਸਾਨੂੰ ਲੜ ਲਾ ਦਿੱਤਾ ਤੇ ਉਹ ਆਖਾ ਸਮਾ ਮਹਾਰਾਜ ਨੇ ਆਪ ਘੜਵਾ ਲਿਆ ਗੁਰੂ ਕਿਰਪਾ ਕਰੇ ਬਖਸ਼ਿਸ਼ਾ ਕਰੇ ਉਹਨਾਂ ਮਹਾਨ ਸ਼ਹੀਦਾਂ ਦੀ ਜਿਹੜੀ ਸ਼ਹੀਦਤ ਦੀ ਚਿੰਗਾਰੀ ਹੈ ਉਹ ਅੱਜ ਦੀ ਨੌਜਵਾਨੀ ਪੀੜ੍ਹੀ ਦੇ ਦਿਲਾਂ ਵਿੱਚ ਵੀ ਬਲਦੀ ਰਹੇ ਤਾਂ ਕਿ ਉਹਨਾਂ ਦੇ ਮਨੋਰਥ ਸਫਲੇ ਹੋ ਸਕਣ ਹੋਈਆਂ ਪੁੱਲਣ ਚੁੱਕਾਂ ਦੀ ਖਿਮਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ